ਜਿਵੇਂ ਪਹਿਲਾਂ ਬੇਨਤੀ ਕਹੀ, ਉਹ ਤਾਂ ਭਾਈ ਘੁੰਮਣ ਫਿਰਨ ਆਇਆ ਸੀ ਕਿ ਆਟਾ ਮੰਗਣ ਆਈ, ਘਰ ਦੀ ਮਾਲਕਣ ਬਣ ਗਈ, ਉਹ ਗੱਲ ਉਹਦੀ ਹੋਈ ਬਈ। ਕਿ ਆਇਆ ਘੁੰਮਣ ਫਿਰਨ ਸੀ, ਦੇਖ ਕੇ ਹਾਲਾਤਾਂ ਉਹਨੇ ਛੋਟਿਆਂ ਛੋਟਿਆਂ ਨੂੰ ਨਾ ਹੌਲੀ ਹੌਲੀ ਤਾਕਤ ਇਕੱਠੀ ਕਰਨ ਕਰ ਦਿੱਤੀ। ਇਹ ਅਲੱਗ ਹੋਏ ਸੀ, ਉਹਨੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਵੇ ਸੱਚ ਸੁਣਿਆ ਜਾਵੇ, ਇਹ ਤਾਂ ਵਾਹਿਗੁਰੂ ਵੱਲੋਂ ਦਿੱਤੀ ਹੋਈ ਸਜ਼ਾ ਸੀ ਉਹਨਾਂ ਨੂੰ, ਇਹ ਸਾਨੂੰ ਵੀ ਸਜ਼ਾ ਹੀ ਹੈ, ਕਿਉਂਕਿ ਅਸੀਂ ਇੱਕ ਦੇ ਬਚਨ ਦੇ ਉੱਤੇ ਅਟਲ ਨਹੀਂ ਹੈ, ਬਚਨ ਨਹੀਂ ਮੰਨਦੇ ਭਾਈ। ਬਾਣੀ ਕਹਿੰਦੀ ਹੈ ਏਕ ਪਿਤਾ ਏਕਸ ਕੇ ਹਮ ਬਾਰਕ। ਕਿਸੇ ਨੂੰ ਸਮਝ ਹੈ ਨਹੀਂ ਹੈ, ਫਿਰ ਵੀ ਜਾਤਾਂ ਪਾਤਾਂ ਵਾਲੇ ਊਚ ਨੀਚ ਦੇ ਪਟਾਰੇ ਚੱਕੀ ਫਿਰਦੇ ਹੋ। ਤੇ ਜਿਹੜਾ ਹਿੰਦੂਆਂ ਤੇ ਜ਼ੁਲਮ ਹੋਇਆ ਉਹ ਵਾਹਿਗੁਰੂ ਵੱਲੋਂ ਹੀ ਕਰਵਾਇਆ ਬਈ। ਇਹ ਤਾਂ ਧੰਨ ਧੰਨ ਜੋ ਕਹਿੰਦੇ ਆ, ਜਿਹੜੇ ਔਰੰਗਜ਼ੇਬ ਬਾਬਰ ਆਏ ਸੀ, ਮੁਗਲ ਆਏ ਸੀ, ਚੰਗਾ ਕੀਤਾ, ਇਹਨਾਂ ਨੂੰ ਸਜ਼ਾਵਾਂ ਦਿੱਤੀਆਂ, ਕਿਹੜੀਆਂ ਕਰਤੂਤਾਂ 'ਚ ਤੁਰੇ ਫਿਰਦੇ ਆ। ਇਹਨਾਂ ਦੇ ਅਵਤਾਰ ਆਏ, ਰਾਮ ਜੀ ਆਏ, ਕ੍ਰਿਸ਼ਨ ਜੀ ਆਏ, ਹੋਰ ਅਵਤਾਰ ਆਏ ਭਾਈ, ਉਹਨਾਂ ਨੇ ਸੰਸਾਰ ਨੂੰ ਇੱਕ ਕਰਨ ਦਾ ਉਹਨਾਂ ਨੇ ਵੀ ਉਪਰਾਲਾ ਕੀਤਾ, ਉਹਨਾਂ ਨੇ ਵੀ ਜਾਤ ਪਾਤ ਨੂੰ ਖਤਮ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ, ਖੰਡਨ ਕੀਤਾ। ਰਾਮਚੰਦਰ ਜੀ ਐਵੇਂ ਥੋੜੀ ਭੀਲਣੀ ਦੇ ਘਰੇ ਚਲੇ ਗਏ, ਗਏ ਆ ਨਾ। ਤੇ ਇਹਦਾ ਇਤਿਹਾਸ ਆਉਂਦਾ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਦਾ, ਉਹ ਵੀ ਗਰੀਬ ਦੇ ਘਰ ਗਏ, ਵਿਦਰ ਦੇ ਘਰ ਗਏ, ਰਾਜਿਆਂ ਦੇ ਮਹਿਲ ਛੱਡ ਕੇ, ਦੁਰਯੋਧਨ ਦੇ ਰਾਜ ਮਹਿਲ ਨੂੰ ਛੱਡ ਕੇ ਇੱਕ ਗਰੀਬ ਦੀ ਕੁਟੀਆ 'ਚ ਗਏ। ਗੁਰਬਾਣੀ 'ਚ ਫਰਮਾਨ ਹੈ ਕਿ ਸਾਨੂੰ ਇੱਥੋਂ ਗਿਆਨ ਮਿਲਦਾ ਹੈ। ਜਦੋਂ ਪੁੱਛਿਆ ਸੀ ਨਾ, ਜਦੋਂ ਦੁਰਯੋਧਨ ਕਹਿੰਦਾ ਮੇਰੇ ਘਰੇ ਇੰਨਾ ਕੁਝ ਖਾਣ ਨੂੰ, ਇੰਨੇ ਯੋਧੇ, ਇੰਨਾ ਤੁਹਾਡਾ ਸਤਿਕਾਰ ਸੀ ਉਹ ਸੀ, ਤੇ ਕ੍ਰਿਸ਼ਨ ਭਗਵਾਨ ਜੀ ਨੇ ਇੱਕੋ ਹੀ ਜਵਾਬ ਦਿੱਤਾ ਸੀ, ਤੁਮਰੋ ਦੂਧ ਬਿਦਰ ਕੋ ਪਾਣੀ, ਅੰਮ੍ਰਿਤ ਕਰ ਮੈਂ ਜਾਣਿਆ। ਕਹਿੰਦੇ ਤੇਰਾ ਦੁੱਧ ਉਹਦੇ ਨਾਲੋਂ ਤਾਕਤਵਰ ਤਾਂ ਜਿਹੜੀ ਪਾਵਰ ਸੀ ਬਿਦਰ ਦੇ ਪਾਣੀ ਵਿੱਚ ਸੀ, ਉਹ ਤਾਂ ਮੈਨੂੰ ਅੰਮ੍ਰਿਤ ਲੱਗਿਆ। ਦੁਨੀਆ ਨੂੰ ਸਿਖਾਉਣਾ ਚਾਹੁੰਦੇ ਸੀ ਕਿ ਪ੍ਰਮਾਤਮਾ ਪ੍ਰੇਮ ਦਾ ਭੁੱਖਾ, ਤੇਰੇ ਚੋਜਾਂ ਪਖੰਡਾਂ ਦਾ ਭੁੱਖਾ ਨਹੀਂ ਹੈ, ਕਿ ਅਕਾਲ ਪੁਰਖ ਪ੍ਰੇਮ ਦਾ ਭੁੱਖਾ। ਕ੍ਰਿਸ਼ਨ ਭਗਵਾਨ ਜੀ ਨੇ ਦੱਸਤਾ, ਰਾਮ ਜੀ ਨੇ ਦੱਸਤਾ, ਅੱਗੇ ਗੁਰੂ ਨਾਨਕ ਸਾਹਿਬ ਨੇ ਦੱਸ ਦਿੱਤਾ। ਇਹ ਵੀ ਮਾਲਕ ਭਾਗੋ ਦੇ ਪੂੜੇ ਛੱਡ ਕੇ ਬਈ ਗਰੀਬ ਤਰਖਾਨ ਦੇ ਲੈ ਗਏ ਭਾਈ ਲਾਲੋ ਜੀ ਦੇ, ਉਹਨਾਂ ਦੇ ਭਾਈ ਪ੍ਰਸ਼ਾਦੇ ਛਕੇ ਸੁੱਕੇ, ਪਰ ਉਹਨਾਂ 'ਚ ਜੋ ਅੰਮ੍ਰਿਤ ਸੀ ਨਾ, ਉਹ ਕਿਤੇ ਹੋਰ ਪਾਸੇ ਨਹੀਂ ਸੀ। ਉਹਨਾਂ 'ਚ ਸ਼ਰਧਾ ਵਾਲਾ, ਪ੍ਰੇਮ ਵਾਲਾ ਅੰਮ੍ਰਿਤ ਸੀ। ਸ਼ਰਧਾ ਭਾਵਨਾ ਨਹੀਂ, ਐਵੇਂ ਤੁਰੇ ਫਿਰਦੇ ਆ, ਭਟਕਦੇ ਫਿਰਦੇ ਤੁਰੇ ਫਿਰਦੇ ਆ। ਹੁਣ ਸਾਰੇ ਅਵਤਾਰਾਂ ਨੇ ਕੋਸ਼ਿਸ਼ ਕੀਤੀ ਹੈ। ਹੁਣ ਤੁਸੀਂ ਰਾਮ ਨੂੰ ਵੀ ਮੰਨਦੇ ਆ, ਹਿੰਦੂਆਂ ਨੂੰ ਪੁੱਛੋ, ਤੁਸੀਂ ਕ੍ਰਿਸ਼ਨ ਜੀ ਨੂੰ ਵੀ ਮੰਨਦੇ ਆ। ਤੀਜਾ ਕਿਹੜਾ ਆ ਗਿਆ ਸੀ ਮੰਨੂ, ਜਿਹਨੂੰ ਮੰਨਣਾ ਸ਼ੁਰੂ ਕਰ ਦਿੱਤਾ, ਉਹਦੀ ਸਲਾਹ ਲੈ ਕੇ ਤੁਸੀਂ ਆਪਣਾ ਬੇੜਾ ਗਰਕ ਆਪ ਕਰਾ ਲਿਆ। ਅਸੀਂ ਆਪਾਂ ਇੱਕ ਬੇੜਾ ਆਪ ਹੀ ਕਰਾ ਰਹੇ ਹਾਂ ਗਰਕ। ਜੁੜਨਾ ਗੁਰੂ ਗ੍ਰੰਥ ਸਾਹਿਬ ਨਾਲ ਠੀਕ ਆ ਭਾਈ, ਜਿੱਥੇ ਮਰਜ਼ੀ ਜਾਓ, ਜਿੱਥੇ ਗਿਆਨ ਮਿਲਦਾ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ, ਜੀ ਸਦਕੇ ਚੱਲ ਕੇ ਜਾਓ। ਜੇ ਕੰਧਾਂ ਨੂੰ ਹੀ ਮੱਥੇ ਰਗੜਨ ਜਾਣਾ, ਫਿਰ ਕਿਤੇ ਵੀ ਨਾ ਜਾਓ। ਉਹ ਤਾਂ ਤੇਰੀਆਂ ਬਣਾਈਆਂ ਬਈ, ਹੁਕਮ ਅਕਾਲ ਪੁਰਖ ਦਾ, ਇਹਨੂੰ ਮੰਨਣਾ ਨਹੀਂ ਹੈ। ਆਪਦੀਆਂ ਬਣਾ ਕੇ ਮੂਰਤੀਆਂ ਬਿਲਡਿੰਗਾਂ ਮੱਥੇ ਟੇਕੀ ਜਾਣੇ ਆ। ਹਿੰਦੂਆਂ ਨੇ ਵੀ ਇਹੀ ਕੀਤਾ ਸੀ ਭਾਈ, ਸੱਤ ਦਾ ਮਾਰਗ ਛੱਡ ਕੇ ਇਹ ਮੰਨੂ ਹੀ ਸੀ ਜਿਹਨੇ ਮੂਰਤੀਆਂ, ਮੰਦਰ ਸਭ ਕੁਝ ਬਣਾਇਆ। ਹੁਣ ਮੁਗਲ ਦੇ ਵਿੱਚ ਇਹ ਨਹੀਂ ਕੁਝ ਵੀ, ਮੁਗਲਾਂ ਦੇ ਵਿੱਚ ਉਹਨੇ ਅਸਲ 'ਚ ਚੰਗਾ ਹੀ ਕੀਤਾ ਬਈ, ਇਹਨਾਂ ਨੂੰ ਸਮਝਾਉਣ ਦੀ ਖਾਤਰ, ਓਏ ਮੂਰਖੋ, ਇਹ ਮੂਰਤੀਆਂ ਤੁਹਾਡੀਆਂ ਕੀ ਮਦਦ ਕਰਨਗੀਆਂ? ਤੁਹਾਡੇ ਅੰਦਰ ਤਾਕਤ ਜਨੂਨ ਹੋਣਾ ਚਾਹੀਦਾ ਸੀ, ਤੇ ਆਖਰਕਾਰ ਵੀ ਤਾਕਤ ਜਨੂਨ ਹੀ ਕੰਮ ਆਇਆ ਨਾ। ਇਹ ਸੁੱਤੇ ਹੋਏ ਹਿੰਦੂਆਂ ਨੂੰ, ਜਿਨ੍ਹਾਂ ਉੱਤੇ ਅਨੇਕਾਂ ਹਮਲੇ, ਪਤਾ ਨਹੀਂ ਕਿੰਨੇ ਹਿੰਦੁਸਤਾਨ ਤੇ ਹਮਲੇ ਹੋਏ, ਅਹਿਮਦ ਸ਼ਾਹ ਅਬਦਾਲੀ ਵਰਗੇ, ਬਾਬਰ ਵਰਗੇ, ਇਹਨਾਂ ਦਾ ਇਤਿਹਾਸ ਤਾਂ ਬਹੁਤ ਲੰਬਾ ਬਈ ਕਿ ਰੋਜ਼ ਸਵਾ ਸਵਾ ਮਣ ਜਨੇਊ ਲਹਿੰਦੇ ਸੀ, ਮਾਰਿਆ ਜਾਂਦਾ ਸੀ, ਬੱਚੀਆਂ ਧੀਆਂ ਟਕੇ ਟਕੇ ਦੇ ਵਿੱਚ ਵਿਕਦੀਆਂ ਸੀ ਗਜਨੀ ਦੇ ਬਾਜ਼ਾਰ ਜਾ ਕੇ। ਅੱਜ ਵੀ ਜਾਓ ਨਾ ਉਧਰ ਨੂੰ, ਤੁਹਾਨੂੰ ਹਿੰਦੁਸਤਾਨ ਦੀ ਝਲਕ ਮਿਲ ਜੂਗੀ ਕਿ ਸਰੀਰ ਬਦਲ ਗਏ, ਪਰ ਫਿਰ ਵੀ ਨਾ ਕੁਛ ਨਾ ਕੁਛ ਪਤਾ ਲੱਗ ਜਾਂਦਾ ਕਿ ਉਹਨੇ ਸੋਚ ਸਮਝ ਤੋਂ ਵਾਕਈ ਵੀ ਹਿੰਦੁਸਤਾਨੀ ਹੈ। ਇਹ ਤਾਂ ਬਹੁਤ ਲੰਬਾ ਇਤਿਹਾਸ ਆ ਬਈ ਇਹਨਾਂ ਦਾ, ਜਿੰਨਾ ਸੁਣ ਲਈਏ ਥੋੜਾ, ਪਰ ਹਾਲਾਤ ਤਾਂ ਜਾਣਦੇ ਆ ਕਿ ਇਹਨਾਂ ਦੇ ਮਾੜੇ ਹੋਏ ਸੀ। ਸਿੱਖ ਨਹੀਂ ਕਿਤੇ ਫਰਿਆਦ ਲੈ ਕੇ ਗਏ ਸੀ ਕਿਸੇ ਕੋਲੇ ਵੀ ਅਸੀਂ ਦੁਖੀ ਆ। ਅੱਜ ਤਾਂ ਤੁਰੇ ਫਿਰਦੇ ਆ ਕਿਉਂਕਿ ਅਸੀਂ ਗੁਰੂ ਤੋਂ ਵੱਖ ਹਾਂ, ਗੁਰੂ ਦੀ ਸੋਚ ਤੋਂ ਵੱਖ ਹਾਂ। ਹਿੰਦੂ ਹੀ ਆਏ ਸੀ ਭਾਈ, ਹਿੰਦੂ ਵੀ ਉਹ। ਹੁਣ ਇੱਥੇ ਵੀ ਧਿਆਨ ਦੇਣਾ ਕਿ ਜੋ ਵੀ ਮੁਗਲ ਆਉਂਦਾ ਸੀ, ਉਹ ਹਿੰਦੁਸਤਾਨ ਦੇ ਵਿੱਚ ਗਿਆਨ ਨੂੰ ਖਤਮ ਕਰਦਾ ਸੀ ਕਿ ਇਹਨਾਂ ਨੂੰ ਗਿਆਨ ਨਾ ਮਿਲੇ ਤਾਂ ਹੀ ਸਾਡੇ ਅਧੀਨ ਹੋਣਗੇ। ਹੁਣ ਅੱਜ ਦੀਆਂ ਸਰਕਾਰਾਂ ਦਾ ਵੀ ਇਹੀ ਹਿਸਾਬ ਆ ਬਈ, ਦੇਣੀ ਚਾਹੀਦੀ ਸਾਨੂੰ ਪੜ੍ਹਾਈ, ਕਿ ਪੜ੍ਹਾਈ ਐਜੂਕੇਸ਼ਨ ਤੋਂ ਜੇ ਸਮਝ ਗਏ, ਫਿਰ ਵੋਟ ਵੀ ਇਹ ਸਮਝ ਕੇ ਹੀ ਪਾਉਣਗੇ। ਇਹਨਾਂ ਦੀ ਮੱਤ ਮਾਰ ਦਿਓ, ਵਿਹਲੇ ਕਰ ਦਿਓ ਇਹਨਾਂ ਨੂੰ, ਕਿਤੇ ਅਨਾਜ ਫ੍ਰੀ ਕਰ ਦਿੱਤਾ, ਕਿਤੇ ਕੋਈ ਚੀਜ਼, ਕਿਤੇ ਬੱਸਾਂ ਫ੍ਰੀ ਕਰਤੀਆਂ, ਭਾਵ ਤੁਸੀਂ ਕਿਸੇ ਜੋਗੇ ਨਹੀਂ, ਨਿਕੰਮੇ ਹੋ ਗਏ ਅਸੀਂ। ਕੰਮ ਕਰਕੇ ਖੁਸ਼ ਨਹੀਂ, ਬਿਜਲੀ ਮੁਫਤ, ਹਰ ਚੀਜ਼, ਵਿਹਲੇ ਖਾਣ ਦੀ ਆਦਤ ਪੈ ਗਈ, ਕਦੋਂ ਕੰਮ ਕਰਨਾ, ਆਪਦੇ ਅੰਸ਼ ਵੰਸ਼ ਕਦੋਂ ਵਧਾ ਲਾਂਗੇ ਅਸੀਂ? ਦੇਣਾ ਸੀ ਭਾਈ, ਅਸੀਂ ਭਿਖਾਰੀ ਨਹੀਂ ਬਣਨਾ, ਸਾਨੂੰ ਗਿਆਨ ਦਿਓ ਕਿ ਅਸੀਂ ਵੀ ਦਾਤੇ ਬਣੀਏ।
ਸਰਕਾਰਾਂ ਨੂੰ ਪਤਾ ਜੇ ਪੜ੍ਹ ਗਏ, ਸੋਝੀ ਆ ਗਈ, ਇਹ ਤਾਂ ਭਾਈ ਸਾਡੇ ਉੱਪਰ ਦੀ ਹੋ ਜਾਣਗੇ, ਸਾਤੋਂ ਸਵਾਲ ਜਵਾਬ ਕਰਨ ਦੀ ਇਹਨਾਂ ਦੇ ਵਿੱਚ ਸਮਰੱਥ ਆ ਜਾਵੇਗੀ। ਅੱਜ ਵੀ ਇਹ ਹੋ ਰਿਹਾ, ਉਦੋਂ ਵੀ ਇਹ ਸੀ। ਉਹਨਾਂ ਨੇ ਪਹਿਲਾਂ ਇਹਨਾਂ ਦੇ ਧਾਰਮਿਕ ਗਿਆਨ ਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਵੀ ਜਿਹੜੇ ਸੱਚ ਦਾ ਗਿਆਨ ਦਿੰਦੇ ਆ ਇਹਨਾਂ ਨੂੰ ਫੜੋ, ਸੁੱਟੋ ਅੰਦਰ, ਮਾਰੋ। ਤੇ ਸਭ ਤੋਂ ਵੱਧ ਜੋ ਗਿਆਨ ਦਾ ਕੇਂਦਰ ਸੀ ਉਹ ਸੀ ਭਾਈ ਜੰਮੂ ਕਸ਼ਮੀਰ ਦੀ ਧਰਤੀ, ਕਸ਼ਮੀਰੀ ਪੰਡਤ ਜਿਨ੍ਹਾਂ ਨੂੰ ਕਹਿੰਦੇ ਆ ਨਾ, ਉੱਥੇ ਦੀ ਧਰਤੀ। ਉਹਦੇ ਬਾਰੇ ਸੁੰਦਰਤਾ ਬਾਰੇ ਕੀ ਕਹਿਣਾ ਭਾਈ, ਉਹ ਤਾਂ ਜੰਨਤ ਹੈ, ਦੁਨੀਆ ਦੇ ਵਿੱਚ ਇੱਕ ਸਵਰਗ ਹੈ। ਅਗਰ ਫਰਦੋ ਜਮੀ ਹਸਤ ਹਮੀ ਅਸਤੋ ਹਮੀ ਅਸਤੋ। ਜੇ ਕੋਈ ਧਰਤੀ ਤੇ ਸਵਰਗ ਹੈ ਭਾਈ, ਜਿਨ੍ਹਾਂ ਨੇ ਕਸ਼ਮੀਰ ਦੇਖਿਆ ਤੇ ਉਹ ਤਾਂ ਕਹੂ ਭਾਈ ਸਵਰਗ ਹੀ ਹੈ, ਹੋਰ ਮਰ ਕੇ ਕਿੱਥੇ ਨਾ ਇੱਥੇ ਹੀ ਰਹਿ ਪੈਂਦੇ ਆ। ਇੰਨੀ ਸੋਹਣੀ ਸੁੰਦਰਤਾ ਉੱਥੇ ਦੀ। ਹੁਣ ਉੱਥੇ ਜੋ ਪੜ੍ਹਾਈ ਲਿਖਾਈ ਕਰਦੇ ਸੀ, ਗਿਆਨ ਦਿੰਦੇ ਸੀ, ਦੁਨੀਆ 'ਚ ਕਿਤੇ ਵੀ ਨਹੀਂ ਸੀ। ਉਸ ਗਿਆਨ ਨੂੰ ਹੀ ਖਤਮ ਕਰਨ ਦੀ ਖਾਤਰ ਅੱਜ ਜੋ ਕੁਝ ਹੋ ਰਿਹਾ ਸੀ ਹਿੰਦੂਆਂ ਉੱਤੇ, ਬਾਹਮਣਾਂ ਪੰਡਤਾਂ ਸਾਰਿਆਂ ਉੱਤੇ ਜ਼ੁਲਮ ਹੋ ਰਹੇ ਸੀ, ਵਿਦਵਾਨਾਂ ਉੱਤੇ, ਤੇ ਉਹੀ ਫਰਿਆਦ ਲੈ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਲ ਆਏ ਸੀ। ਭਾਵੇਂ ਸ਼ੁਰੂਆਤ ਗੁਰੂ ਨਾਨਕ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਕਰਤੀ ਸੀ ਕਿ ਮੈਂ ਤਾਂ ਭਾਈ ਗੁਰੂ ਗਰੀਬ ਨਵਾਜ। ਤੇ ਆਪਾਂ ਕਿਹਦੇ ਨਵਾਜ ਆਂ ਬਈ? ਪੈਸੇ ਵਾਲਿਆਂ ਦੇ, ਗੱਡੀਆਂ ਮੋਟਰਾਂ ਵਾਲਿਆਂ ਦੇ। ਓਏ ਅਸੀਂ ਸਹਾਰਾ ਬਣਨਾ, ਕੋਈ ਵੀ ਧਰਮੀ ਬੰਦਾ ਹੋਵੇ, ਧਾਰਮਿਕ ਸਥਾਨ ਹੋਵੇ, ਜਿੰਨਾ ਚਿਰ ਉਹ ਗਰੀਬ ਦਾ ਸਹਾਰਾ ਨਹੀਂ ਬਣਦਾ, ਉਹਦਾ ਉਸ ਵਾਹਿਗੁਰੂ ਨਾਲ ਕੋਈ ਸੰਬੰਧ ਹੀ ਨਹੀਂ ਹੈ। ਇਹਨਾਂ ਨੇ ਕੀ ਕੀਤਾ, ਡੇਰੇ ਬਣ, ਅੱਛਾ ਬੜੇ ਬਾਬੇ ਫਿਰਦੇ ਆ, ਅਗਰ ਨਵਾਂ ਨਵਾਂ ਤਾਜ਼ਾ ਤਾਜ਼ਾ ਫੜਿਆ ਜੇਲ੍ਹ 'ਚ, ਅੱਜ ਭਲਕ ਜਾਣ ਵਾਲੀ ਆ ਉਹ, ਕਹਿੰਦੇ 10 ਲੱਖ ਨੂੰ ਛਕਾਇਆ, ਆਪਦੀ ਖਾਤਰ ਛਕਾਇਆ, ਆਪਦੇ ਡੇਰੇ ਲਈ ਛਕਾਇਆ, ਕੌਮ ਦਾ ਕੀ ਭਲਾ ਕੀਤਾ? ਕੌਮ ਤਾਂ ਉੱਥੇ ਦੀ ਉੱਥੇ ਆ। ਜਿੰਨੇ ਤੁਰੇ ਫਿਰਦੇ ਨਾ ਬਾਬੇ ਸਾਧ, ਬੜੀ ਸੰਗਤ ਆ ਉਹਦੀ ਹੈ, ਖਾਲਸਾ ਪੰਥ ਨਹੀਂ ਹੈ। ਖਾਲਸਾ ਪੰਥ ਉਹ ਹੈ ਜਿਹੜਾ ਇੱਕ ਕਰ ਦੇਵੇ ਕਿ ਸਭ ਨੂੰ ਭਾਈ ਸੁਮੱਤ ਦੇਵੇ, ਮੇਰੇ ਕੋਲ ਆ, ਮੇਰੇ ਕੋਲ ਆ ਵਾਲੇ ਸਾਰੇ ਇਹ, ਇਹਨਾਂ ਕੋਲ ਪੱਲੇ ਕੱਖ ਵੀ ਨਹੀਂ ਹੈ, ਕਿਸੇ 'ਚ ਦਮ ਖਮ ਨਹੀਂ ਹੈ। ਇਹਨਾਂ ਨੂੰ ਬਾਰ-ਬਾਰ ਕਹੀਦਾ ਭਈ ਇਸ ਤਾਂ ਮੂਰਖਾਂ ਵਰਗੇ ਆ, ਕਰੋ ਆਪਦੀ ਸ਼ਕਤੀ ਦਿਖਾਓ, ਪਾਵਰ ਦਿਖਾਓ, ਗਲੇ ਬੰਦ ਕਰ ਦਿਓ, ਸੁੱਟ ਦਿਓ, ਸਾਨੂੰ ਮਾਰ ਦਿਓ, ਸਟੇਜ ਤੋਂ ਚੁੱਕ ਕੇ ਥੱਲੇ ਮਾਰੋ। ਤੁਹਾਡੀ ਸ਼ਕਤੀ ਨਹੀਂ, ਇਹ ਪਾਵਰ ਨਹੀਂ ਜਿਹੜੇ ਬਾਬਿਆਂ ਕੋਲ ਤੁਰੇ ਫਿਰਦੇ ਹੋ। ਉਹਨਾਂ ਦੇ ਬਰਖਲਾਫ ਇਹਨਾਂ ਬੋਲੀਦਾ, ਕੋਈ ਦਿਖਾਓ ਤਾਕਤ ਬਈ, ਆਪਣੀ ਪਾਵਰ ਦਿਖਾਓ। ਨਹੀਂ ਇਹ ਤਾਂ ਝੂਠੇ ਨੇ। ਉਹ ਤੁਸੀਂ ਤੁਰੇ ਫਿਰਦੇ ਹੋ ਮੂਰਖਾਂ ਵਾਂਗ। ਕਿਉਂ ਮੂਰਖ ਕਿਉਂ ਆ? ਗਿਆਨ ਨਹੀਂ ਹੈ। ਗਿਆਨ ਹੋਵੇ, ਸਮਝ ਹੋਵੇ, ਚਾਰ ਅੱਖਰ ਪੜ੍ਹੇ ਹੋਣ ਤੇ ਗੁਰਬਾਣੀ ਦੀ ਸਮਝ ਆਈ ਹੋਵੇ ਤੇ ਭਾਈ ਫੇਰ ਹੀ ਤੁਸੀਂ ਇਹ ਕਰ ਸਕਦੇ ਹੋ। ਨਹੀਂ ਬਈ, ਗੁਰਬਾਣੀ ਕਹਿੰਦੀ ਹੈ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਕਿ ਮੜੀਆਂ ਮਸਾਣਾ ਸਿੱਖ ਨਾ ਪੂਜੇ। ਜਿਹੜਾ ਗੁਰੂ ਨਾਨਕ ਸਾਹਿਬ ਦੇ ਹੁਕਮ ਨੂੰ ਮੰਨਦਾ ਭਾਈ, ਆਪਾਂ ਤਾਂ ਮੰਨਦੇ ਆ ਨਾ, ਆਪਾਂ ਤਾਂ ਕਰਦੇ ਆਂ ਹੀ ਕੁਝ। ਘਰ ਘਰ ਮਟੀਆਂ ਬਣੀਆਂ ਪਈਆਂ ਨੇ ਭਾਈ, ਜੇ ਵੀਰਵਾਰ ਐਤਵਾਰ ਮੱਥਾ ਨਾ ਟੇਕੋ ਭਾਈ, ਤੁਹਾਡੇ ਕਹਿੰਦੇ ਸਾਡੇ ਕੰਮ ਖਰਾਬ ਹੋ ਜਾਂਦੇ ਆ। ਉਹਨਾਂ ਜਗ੍ਹਾ ਦੇ ਉੱਤੇ ਬੈਠ ਕੇ ਪਤਾ ਨਹੀਂ ਕੀ ਕੁਛ ਕੀਤਾ ਹੋਇਆ। ਬੜਾ ਪਰਖ ਪਰਖ ਕੇ ਦੇਖਿਆ ਇਹਨਾਂ ਨੂੰ ਦਾਸ ਨੇ ਵੀ, ਵੀ ਦੇਖੀਏ ਬਾਬਾ ਬੋਲੇਗਾ ਕੁਛ। ਬੜੇ ਮੱਥੇ ਟਿਕਾਉਣ ਨਾ ਲੈ, ਹੁਣ ਆਪ ਸਾਡੇ ਨਾਲ ਪੰਗਾ ਲੈ ਕੇ ਦੇਖ ਲੈ। ਇਹਨਾਂ ਨੂੰ ਬੜਾ ਪਰਖਿਆ ਹੋਇਆ, ਕਿਸੇ ਦੇ ਦਮ ਖਮ ਨਹੀਂ, ਇੱਟਾਂ ਹੀ ਨੇ ਚਾਰ ਬਸ, ਕਿਤੇ ਮਰਜ਼ੀ ਦੇਖ ਲਓ, ਕਿਸੇ ਨੇ ਦਿਖਾਉਣੀਆਂ ਹੋਣ ਜੀ ਸਦਕੇ ਦਿਖਾ ਦਿਓ, ਲੈ ਵੀ ਆ ਜਿਹਨੂੰ ਇੱਟਾਂ ਕਹਿੰਦਾ ਹੱਥ ਲਾ ਕੇ ਦਿਖਾ, ਹੱਥ ਕੀ ਤੋੜ ਕੇ ਵੀ ਦਿਖਾ ਦਾਂਗੇ, ਭੰਨ ਤੋੜ ਕੇ ਕਰਕੇ ਦਿਖਾ ਦਾਂਗੇ, ਦੇਖਦੇ ਹਾਂ ਕੀ ਪਾਵਰ ਆ ਉਹਦੇ ਚ। ਕਿ ਤੁਸੀਂ ਅਗਿਆਨੀ ਹੋ, ਤੁਸੀਂ ਡਰਦੇ ਹੋ, ਤੁਹਾਡੇ ਅੰਦਰ ਡਰ ਪੈਦਾ ਕੀਤਾ ਹੋਇਆ ਤੁਹਾਡੀ ਅਗਿਆਨਤਾ ਨੇ। ਜਦੋਂ ਡਰ ਪੈਦਾ ਹੁੰਦਾ ਨਾ, ਹਰ ਇੱਕ ਨੂੰ ਡਰ ਪੈਦਾ ਹੁੰਦਾ, ਫਿਰ ਤਦ ਹੀ ਉਹ ਸ਼ਰਨ ਵਿੱਚ ਜਾਂਦਾ। ਹੁਣ ਹਿੰਦੂਆਂ ਤੇ ਜੋ ਉਹਨਾਂ ਦੇ ਉੱਤੇ ਭਾਈ ਅਤਿਆਚਾਰ ਹੋਏ ਆ, ਉਹਨਾਂ ਦੀ ਏਕਤਾ ਟੁੱਟਣ ਕਰਕੇ। ਏਕਤਾ ਟੁੱਟ ਗਈ, ਅਲੱਗ-ਅਲੱਗ ਰਾਜ ਹੋ ਗਏ, ਨਿੱਕੇ ਨਿੱਕੇ ਰਾਜ ਬਣ ਗਏ। ਬਸ ਆਇਆ ਉਹ ਇਕੱਲੇ ਇਕੱਲੇ ਨਿੱਕੇ ਨਿੱਕੇ ਨੂੰ, ਉਹਨੇ ਸ਼ੁਰੂਆਤ ਵੱਡੇ ਤੋਂ ਨਹੀਂ ਕੀਤੀ ਕਿ ਵੱਡੇ ਨੂੰ ਮੈਂ ਮੱਲ ਲਵਾਂ, ਉਹਨੇ ਛੋਟੇ ਛੋਟੇ ਨੂੰ ਕਰਦਿਆਂ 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 ਆਪਦੀ ਤਾਕਤ ਬਣਾਈ, ਜਿਵੇਂ ਤੀਲਾ ਤੀਲਾ ਚੱਕਿਆ ਝਾੜੂ ਬਣ ਗਏ ਤੇ ਸਾਰਿਆਂ ਨੂੰ ਸਾਫ਼ ਕਰਤਾ ਨਾ। ਤੇ ਤੀਲਾ ਤੀਲਾ ਹੀ ਕੱਢ ਦੋ ਵਿੱਚੋਂ, ਤੇ ਝਾੜੂ ਨੇ ਕੀ ਸਾਫ਼ ਕਰਨਾ ਫਿਰ, ਤਾਂ ਨਹੀਂ ਹੁੰਦਾ ਨਾ ਕੁਛ, ਜਿਹੜਾ ਮਰਜ਼ੀ ਤੋੜ ਦਿੰਦਾ। ਤੀਲਾ ਤੀਲਾ ਇਕੱਠਿਆ ਕੀਤਿਆਂ ਝਾੜੂ ਬਣ ਜਾਂਦਾ, ਸਭ ਦੀ ਸਫਾਈ ਕਰ ਦਿੰਦਾ, ਹਰ ਜਗ੍ਹਾ ਸਫਾਈ ਹੋ ਜਾਂਦੀ ਹੈ। ਤੇ ਕਰ ਗਿਆ ਨਾ ਅਗਲਾ ਫਿਰ ਕੱਲਾ ਕੱਲਾ ਚੀਜ਼ ਇਕੱਠੀ ਕਰਕੇ। ਕਿ ਮੁਗਲਾਂ ਨੇ ਭਾਈ ਸਭ ਕੁਝ ਇਕੱਠਾ ਕਰਕੇ ਇੱਕ ਤਾਕਤ ਐਸੀ ਬਣਾਈ, ਤੇਰੀ ਜੁੱਤੀ ਤੇਰਾ ਸਿਰ। ਅੰਗਰੇਜ਼ਾਂ ਨੇ ਵੀ ਇਹੀ ਫਿਲਾਸਫੀ ਸੋਚੀ ਭਾਈ, ਉਹਨਾਂ ਨੇ ਵੀ ਆਪਸੀ ਲੜਾਇਆ ਧਰਮ ਦੇ ਨਾਂ ਤੇ, ਕੀ ਕੁਛ ਕੀਤਾ। ਇਹ ਸਭ ਕੁਝ ਹੋਇਆ ਇੱਕ ਨਾ ਹੋਣ ਕਰਕੇ। ਹਲੇ ਵੀ ਸਮਝ ਨਹੀਂ ਹੈ ਕਿਉਂ ਇਤਿਹਾਸ ਸੁਣਦਾ, ਕਿਉਂ ਗੁਰਦੁਆਰਿਆਂ ਮੰਦਰਾਂ ਜਾਂਦਾ, ਤੂੰ ਕੀ ਕਰਨਾ ਜਾ ਕੇ ਓਏ ਫਤਿਹਗੜ੍ਹ ਸਾਹਿਬ, ਤੂੰ ਕੀ ਕਰਨਾ ਅਨੰਦਪੁਰ ਸਾਹਿਬ ਜਾ ਕੇ, ਮੰਨਣਾ ਤਾਂ ਕੱਖ ਨਹੀਂ ਹੈ, ਭੀੜ ਦਾ ਹਿੱਸਾ ਬਣ ਚੱਲੇ ਆ। ਜੇ ਮੰਨਣਾ ਤਾਂ ਇੱਥੇ ਬਹਿ ਕੇ ਸਮਝ ਲੈ ਭਾਈ ਕਿ ਛੋਟੇ ਸਾਹਿਬਜ਼ਾਦੇ ਇਹ ਸਾਨੂੰ ਸੰਦੇਸ਼ ਦੇ ਗਿਆ। ਇਹ ਨਹੀਂ ਹੈ ਕਿ ਸਰਹੰਦ ਦੀ ਉੱਥੇ ਭਾਈ ਫਤਿਹਗੜ੍ਹ ਸਾਹਿਬ ਦੀ ਸਭਾ ਆਉਣੀ ਜਾਂ ਚਮਕੌਰ ਸਾਹਿਬ ਦੀ ਉੱਥੇ ਛੋਟੇ ਸਾਹਿਬਜ਼ਾਦੇ ਆਉਣਗੇ ਦਸਵੇਂ, ਉੱਥੇ ਇੱਕ ਭੀੜ ਹੀ ਹੈ ਬਸ। ਉਹ ਸਾਡੇ ਜਨੂੰਨ ਚੜਿਆ ਕਿ ਪਤਾ ਨਹੀਂ ਉਦਣ ਕੀ ਹੋਣਾ, ਕੁਝ ਵੀ ਨਹੀਂ ਹੁੰਦਾ ਬਈ। ਕੀ ਲੈ ਆਉਂਦੇ ਤੁਸੀਂ ਉੱਥੋਂ? ਤੇਰੇ ਕੋਲ ਗਿਆਨ ਵੀ ਨਹੀਂ ਹੁੰਦਾ, ਤੁਹਾਡੇ ਤੇ ਬੈਰਾਗ ਵੀ ਨਹੀਂ ਹੁੰਦਾ, ਤੁਸੀਂ ਤਾਂ ਕੋਈ ਕਸਮ ਨਹੀਂ ਪਾਉਂਦੇ। ਲੈ ਬਈ ਪਿਛਲੀ ਵਾਰੀ ਆਏ ਸੀ ਛੋਟੇ ਸਾਹਿਬਜ਼ਾਦੇ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਫਤਿਹਗੜ੍ਹ ਸਾਹਿਬ, ਅਸੀਂ ਇੱਕ ਬਚਨ ਕੀਤਾ ਸੀ ਕਿ ਅੱਜ ਤੋਂ ਅਸੀਂ ਆਹ ਮਾੜੇ ਕੰਮ ਛੱਡ ਦੇਣੇ ਆ। ਕੀ ਨਿਭਾਤੇ ਉਹ? ਕੀ ਆਪਣੇ ਜੀਵਨ ਚ ਬਿਤਾ ਲਏ? ਨਹੀਂ, ਇੰਨੇ ਟੁੱਟੇ ਫੁੱਟੇ ਪਏ ਆ। ਤੇ ਟੁੱਟਿਆ ਹਾਂ ਤਾਂ ਭਾਈ ਫਿਰ ਜਿਹੜਾ ਮਰਜ਼ੀ ਜਾ ਕੇ ਕਬਾੜ ਤੇ ਸੁੱਟ ਦਿੰਦਾ ਨਾ। ਸਾਡੀ ਹਾਲਤ ਵੀ ਇਹੀ ਹੋਣੀ ਹੈ, ਹੋ ਰਹੀ ਹੈ। ਜੋ ਹਿੰਦੂਆਂ ਨਾਲ ਹੋਇਆ, ਹਿੰਦੂਆਂ ਦਾ ਰਖਵਾਲਾ ਤਾਂ ਆ ਗਿਆ ਸੀ ਭਾਈ।
ਭਾਈ ਹਿੰਦੂਆਂ ਦਾ ਰਖਵਾਲਾ ਤਾਂ ਗੁਰੂ ਨਾਨਕ ਸਾਹਿਬ ਜੀ ਮਿਸ਼ਨ ਲੈ ਕੇ ਆਏ ਸੀ ਭਾਈ। ਉਹ ਕਿਸੇ ਧਰਮ ਦੇ ਲਈ ਨਹੀਂ ਆਏ ਸੀ, ਨਾ ਧਰਮ ਚਲਾਉਣ ਦੀ ਖਾਤਰ ਆਏ ਸੀ, ਕਿ ਉਹ ਤਾਂ ਇਨਸਾਨ ਨੂੰ ਇਨਸਾਨੀਅਤ ਸਮਝਾਉਣ ਦੇ ਲਈ ਆਏ ਆ। ਉਹਨਾਂ ਨੇ ਇਸੇ ਇਨਸਾਨ ਦੇ ਵਿੱਚੋਂ ਲੋਕਾਂ ਨੂੰ ਜਿਨ੍ਹਾਂ ਨੇ ਸ਼ਰਨ ਲਈ, ਜਿਨ੍ਹਾਂ ਨੇ ਉਹ ਸਾਰੇ ਦੇ ਸਾਰੇ ਸਿੱਖ। ਹੁਣ ਅਸੀਂ ਸ਼ਰਨ ਤੋਂ ਬਾਹਰ ਹੋ ਗਏ ਆ, ਅਸੀਂ ਨਹੀਂ ਸਿੱਖ ਹੋਣੇ ਹੈਗੇ। ਹੁਣ ਅਸੀਂ ਸਿੱਖਾਂ 'ਚ ਨਹੀਂ ਆਉਂਦੇ, ਹੁਣ ਤਾਂ ਭੇਖੀ ਹੈ। ਭੇਖੀ ਪ੍ਰਭੂ ਨਾ ਲੱਭਈ ਬਿਨ ਸੱਚੀ ਸਿੱਖਾਂ। ਕਿ ਭੇਖ ਆ ਬਈ ਸਾਡੇ ਕੋਲੇ। ਹੁਣ ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਪਹਿਲੇ ਦਿਨ ਤੋਂ ਹੀ ਕਿ ਆਪਣੇ ਤਾਂ ਭਾਈ ਜੋ ਬਾਬੇ ਆਉਂਦੇ ਆ, ਵੱਡੇ ਵੱਡੇ ਘਰਾਂ ਕੋਠੀਆਂ ਜਾਂਦੇ, ਤੇ ਉਹਨਾਂ ਨੇ ਤਾਂ ਭਾਈ ਸ਼ੁਰੂਆਤ ਹੀ ਗਰੀਬ ਤੋਂ ਕੀਤੀ, ਸੂਦਰ ਤੋਂ ਕੀਤੀ ਹੈ, ਭਾਈ ਮਰਦਾਨਾ ਜੀ ਤੋਂ ਕੀਤੀ ਹੈ, ਭਾਈ ਬਾਲਾ ਜੀ ਤੋਂ ਕੀਤੀ ਹੈ। ਉਹ ਤਾਂ ਭਾਈ ਗਰੀਬ ਦੇ ਨਾਲ ਤੁਰੇ ਫਿਰਦੇ ਆ, ਜਿੱਥੇ ਦੁੱਖ ਤਕਲੀਫ ਹੈ, ਅਗਿਆਨਤਾ, ਉੱਥੇ ਚਲੇ ਫਿਰਦੇ ਆ। ਉਸ ਤੋਂ ਬਾਅਦ ਗੁਰੂ ਸਾਹਿਬਾਨਾਂ ਦਾ ਗਾਂਹ ਦੀ ਗਾਂਹ ਜੀਵਨ ਬਹੁਤ ਲੰਬਾ ਹੈ। ਕਿ ਜੇ ਗਰੀਬਾਂ ਦੀ ਗੱਲ ਕਰੀਏ, ਇਹ ਤਾਂ ਬਣੇ ਹੀ ਗਰੀਬਾਂ ਵਾਸਤੇ ਹੈ ਬਈ। ਗੁਰੂ ਗਰੀਬ ਨਵਾਜ। ਸਤਿਗੁਰੂ ਪਾਤਸ਼ਾਹ ਦੀ ਗਰੀਬੀ ਗਦਾ ਹਮਾਰੀ। ਹੁਣ ਕਿੰਨੀਆਂ ਪੰਕਤੀਆਂ, ਕਿੰਨਾ ਇਤਿਹਾਸ, ਜਿੰਨਾ ਮਰਜ਼ੀ ਸਰਵਣ ਕਰ ਲਓ ਥੋੜਾ ਹੀ ਹੈ। ਹੁਣ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਮਹਾਰਾਜ, ਕਿਉਂ ਆਪਾਂ ਇਹਨਾਂ ਦੇ ਇਤਿਹਾਸ ਨੂੰ ਜ਼ਿਆਦਾ ਆਪਾਂ ਧਿਆਨ ਖਿੱਚਣਾ ਆਪਣਾ, ਇਹ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਮਹਾਰਾਜ ਜਦੋਂ ਆਪਣੇ ਪਿਤਾ ਨੂੰ, ਜਿਵੇਂ ਉਹਨਾਂ ਦੇ ਦਾਦਾ ਜੀ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਪਿਤਾ ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੜਦਾਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਤੇ ਫਿਰ ਗੱਲ ਇਹ ਨਹੀਂ ਕਹੀ ਚਲੋ ਬਈ ਇੱਕ ਪਾਠ ਰੱਖ ਲਓ, ਸੰਪਟ ਕਰ ਲਓ, ਇਹ ਕਰ ਲਓ, ਆਪਾਂ ਬੇਨਤੀ ਕਰਦੇ ਆ ਨਾ। ਪਾਤਸ਼ਾਹ ਕਹਿੰਦੇ ਹੁਣ ਸਮਾਂ ਆ ਗਿਆ ਬਲਵਾਨ ਹੋਣ ਦਾ, ਤਾਕਤ ਰੱਖਣ ਦਾ। ਤਾਕਤ ਤੋਂ ਬਗੈਰ ਧਰਮ ਨਹੀਂ ਬਚਣਾ। ਅਸੀਂ ਧਰਮ ਨੂੰ ਬਚਾਉਣਾ। ਜੇ ਅੱਜ ਦੀ ਤਾਕਤ ਨੂੰ ਪੁੱਛੇ ਕਿ ਤੂੰ ਕਿਹਨੂੰ ਬਚਾ ਰਿਹਾ ਕਿ ਅੱਜ ਅਸੀਂ ਕਕਾਰ ਪਾਏ ਨੇ, ਕਿਰਪਾਨਾਂ ਫੜੀਆਂ, ਕਾਹਦੇ ਵਾਸਤੇ ਪਾਈ ਹੈ? ਧਰਮ ਤਾਂ ਤੇਰੇ ਅੰਦਰ ਤੂੰ ਮਾਰਿਆ ਹੋਇਆ ਖੁਦ ਹੀ ਬਈ। ਹਥਿਆਰ ਸੀ ਧਰਮ ਦੀ ਰੱਖਿਆ ਵਾਸਤੇ, ਕਿ ਧਰਮ ਦੀ ਰੱਖਿਆ ਵਾਸਤੇ ਗੁਰੂ ਨੇ ਹਥਿਆਰ ਚੁਕਵਾਏ ਨੇ, ਨਾ ਕਿ ਕੋਈ ਜ਼ਮੀਨਾਂ ਜਾਇਦਾਦਾਂ ਘਰ-ਬਾਰ ਦੇ ਲੜਾਈਆਂ ਝਗੜਿਆਂ ਨੂੰ ਕਿਰਪਾਨਾਂ ਕੱਢ ਲਈਆਂ, ਨਾ ਬਈ। ਧਰਮ ਦੀ ਖਾਤਰ ਹੈ, ਧਰਮ ਦੀ ਰੱਖਿਆ ਵਾਸਤੇ। ਧਰਮ ਨੂੰ ਤੂੰ ਖੁਦ ਮਾਰੀ ਬੈਠਾ ਵਾਂ, ਧਰਮ ਦਾ ਖਾਤਮਾ ਤਾਂ ਬੰਦਿਆ ਤੂੰ ਖੁਦ ਕੀਤਾ ਹੈ। ਹੁਣ ਕਾਹਦੇ ਵਾਸਤੇ? ਹੁਣ ਤਾਂ ਬਸ ਐਵੇਂ ਖਿਲੌਣੇ ਲਈ ਫਿਰਦਾ ਹੱਥ ਲੈ ਕੇ, ਕੋਈ ਮਤਲਬ ਨਹੀਂ ਇਹਨਾਂ ਦਾ।
ਤੇ ਛੇਵੇਂ ਪਾਤਸ਼ਾਹ ਨੇ ਸ਼ੁਰੂਆਤ ਕੀਤੀ ਕਿ ਹੁਣ ਧਰਮ ਨੂੰ ਬਚਾਉਣਾ, ਧਰਮ ਦੀ ਰੱਖਿਆ ਕਰਨੀ ਹੈ ਨਾ, ਤੇ ਭਾਈ ਹਥਿਆਰ ਚੁੱਕੋ। ਫਿਰ ਘੋੜ ਸਵਾਰ ਜੋ ਵੀ ਕੁਛ ਜੰਗ ਦੇ ਹੁੰਦੇ ਆ, ਸਾਰਿਆਂ ਨੂੰ ਸੀ ਬੇਨਤੀ ਬਈ ਸਭ ਨੇ ਬਈ ਜਿਹਨੇ ਵੀ ਗੁਰੂ ਘਰ ਵੱਲੋਂ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜੋ ਕੁਛ ਮਿਲਦਾ ਹਥਿਆਰ ਲੈ ਕੇ ਆਓ, ਘੋੜੇ ਲੈ ਕੇ ਆਓ ਸੋਹਣੇ, ਇਹ ਮੰਗ ਸੀ। ਇਸੇ ਤਰ੍ਹਾਂ ਹੀ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹੀਦ ਹੋਏ ਤੇ ਗੋਬਿੰਦ ਰਾਏ 9 ਸਾਲ ਦੀ ਅਵਸਥਾ, ਆਪਣੇ ਪਿਤਾ ਨਾਲ ਕੇਵਲ ਤੋਂ ਕੇਵਲ ਉਹ 4 4.5 ਸਾਲ ਰਹੇ ਆ। ਉਦੋਂ ਪਹਿਲਾਂ ਤਾਂ ਉਹਨਾਂ ਦਾ ਜੀਵਨ ਪਟਨਾ ਸਾਹਿਬ ਦਾ ਜ਼ਿਆਦਾ ਬੀਤਿਆ। ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਪੁੱਤਰ ਮੋਹ ਨਹੀਂ ਰੱਖਿਆ ਸੀ ਕਿ ਸੰਸਾਰਕ ਕੰਮ ਕਰਦੇ ਕਰਦੇ, ਧਰਮ ਦੇ ਕੰਮ ਕਰਦੇ ਕਰਦੇ ਧਰਮ ਵਿੱਚ ਹੀ ਇੰਨੇ ਰੱਜੇ ਹੋਏ ਸੀ, ਸੱਤ ਤੋਂ ਗੁਰਦੁਆਰੇ ਨਹੀਂ ਆਉਂਦਾ ਨਾ ਕਿ ਸਾਡੇ ਘਰ ਮੁੰਡਾ ਹੋਇਆ ਮੈਂ ਭੱਜ ਲਾਂ ਉੱਥੇ ਨੂੰ ਜੀ, ਅਸਾਮ ਨੂੰ ਛੱਡ ਕੇ ਨਾ, ਉੱਥੇ ਰਹੇ। ਉੱਥੋਂ ਵੀ ਫਿਰ ਪਟਨਾ ਸਾਹਿਬ ਨਹੀਂ ਗਏ, ਉੱਥੋਂ ਵੀ ਰਸਤਾ ਇਹ ਹਿਸਾਬ ਨਾਲ ਹੋਇਆ ਕਿ ਅਨੰਦਪੁਰ ਸਾਹਿਬ ਜ਼ਰੂਰੀ ਸਮਝਿਆ ਆਉਣਾ। ਫਿਰ ਕਿਤੇ ਕਿਹਾ ਲਿਆਓ ਵੀ ਬੱਚੇ ਲਿਆਓ, ਫਿਰ ਪਰਿਵਾਰ ਲੈ ਕੇ ਕੋਈ 4 ਕੁ ਸਾਲ ਸਮੇਂ ਬਾਅਦ ਸਮਾਂ ਮਿਲਿਆ ਸੀ, ਫਿਰ ਅਨੰਦਪੁਰ ਸਾਹਿਬ ਆਏ ਸੀ ਕਿ ਇੰਨਾ ਸਮਾਂ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਧੰਨ ਮਾਤਾ ਗੁਜਰ ਕੌਰ ਜੀ ਅਲੱਗ ਰਹੇ ਤੇ ਫਿਰ ਕਿਤੇ ਮਿਲਾਪ ਹੋਇਆ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਹੱਥਾਂ ਦੇ ਵਿੱਚ ਖੇਡਣਾ, ਗੋਦ 'ਚ ਖੇਡਣਾ, ਇਹ ਬੜੀ ਮੁਸ਼ਕਲ ਨਾਲ 4, 4.5, 5 ਸਾਲ ਦੇ ਸਮਾਂ ਮਿਲਿਆ ਇਹਨਾਂ ਨੂੰ। ਉਦੋਂ ਬਾਅਦ ਤਾਂ ਇਹਨਾਂ ਦੀ ਸ਼ਹਾਦਤ ਹੋ ਗਈ 9 ਸਾਲ ਦੀ ਉਮਰ ਦੇ ਵਿੱਚ, ਤਾਂ ਆਪਣੇ ਪਿਤਾ ਨੂੰ ਚਾਂਦਨੀ ਚੌਂਕ ਵੱਲ ਤੋਰ ਦਿੱਤਾ ਸੀ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਜਦੋਂ ਇਹ ਗੱਲ ਹੋਈ ਫਿਰ ਕੌਮ ਨੂੰ ਦੱਸਿਆ ਕਿ ਭਾਈ ਹੁਣ ਧਰਮ ਦੀ ਰੱਖਿਆ ਵਾਸਤੇ ਇਕੱਲੇ ਮੰਦਰ ਗੁਰਦੁਆਰੇ ਟੱਲੀਆਂ ਇਹ ਮਾਲਾ ਨਹੀਂ ਕੰਮ ਆਉਣੀ ਹੈ, ਹੁਣ ਤਾਕਤ ਨੂੰ ਇਕੱਠੇ ਕਰੋ। ਤੇ ਹਿੰਦੂਆਂ ਦਾ ਜ਼ੋਰ ਸੀ ਭਾਈ ਪਹਿਲੇ ਦਿਨ ਤੋਂ ਹੀ ਮੰਦਰਾਂ 'ਚ ਵੜ ਜਾਓ, ਧਰਮ ਸਥਾਨ ਤੇ ਵੜ ਜਾਓ, ਕੋਈ ਰੱਬ ਰੱਖ ਲਊਗਾ। ਕਿਸੇ ਨੇ ਰੱਖਿਆ ਨਾ, ਕਿਨੇ ਨਾ ਪਰਤੋ ਲਾਇਓ, ਕਿਸੇ ਨੇ ਬਾਂਹ ਨਾ ਫੜੀ। ਸਾਡੀ ਵੀ ਇਹੀ ਹੈ, ਸਾਡੀ ਵੀ ਕੋਈ ਬਾਂਹ ਕਿਉਂ ਨਹੀਂ ਫੜਦਾ? ਅਸੀਂ ਮਿਹਨਤ ਤੋਂ ਭੱਜ ਗਏ ਹਾਂ, ਅਸਲ ਕੰਮ ਤੋਂ ਭੱਜ ਗਏ ਹਾਂ। ਹਰ ਕੰਮ ਨੂੰ ਬਾਬਿਆਂ ਤੋਂ ਧਾਗਾ ਲਿਆਈਏ, ਕੰਮ ਚੱਲ ਪਊਗਾ। ਗਿੱਟਾ ਗੁੱਡਾ ਦੋਦਾ ਬਾਬੇ ਤੋਂ ਹੱਥ ਵਾਲਾ ਕਰਾਇਆ ਹੀ ਹੈ। ਉਹ ਭਾਈ ਜਿਹੜੇ ਕੰਮ ਸਰੀਰ ਦੇ ਸਰੀਰ ਤੋਂ ਕਰਾਓ ਨਾ, ਉਹ ਗੁਰਬਾਣੀ ਪਰਮਾਰਥ ਦੀ ਹੈ, ਪਰਮਾਰਥ ਦਾ ਮਾਰਗ ਲੱਭੋ ਇੱਥੋਂ ਕਿ ਮਰਨ ਤੋਂ ਉਪਰੰਤ ਮੈਨੂੰ ਦੁੱਖ ਨਾ ਆਉਣਾ। ਹੁਣ ਇੰਨਾ ਕੁਝ ਹੋ ਰਿਹਾ ਤੇ ਸਾਡੇ ਹਾਲਾਤ ਵੀ ਤਾਂ ਹੀ ਇਸੇ ਕਰਕੇ ਮਾੜੇ ਹਨ। ਭਟਕਦੇ ਫਿਰਦੇ ਆ, ਤੜਫਦੇ ਫਿਰਦੇ ਆ, ਰੋਂਦੇ ਫਿਰਦੇ ਆ, ਕੁਰਲਾਉਂਦੇ ਫਿਰਦੇ ਆ। ਇਹਦੀ ਵਜ੍ਹਾ ਅਸੀਂ ਖੁਦ ਹੈ ਕਿ ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਗੁਰੂ ਤੋਂ ਲੈਣਾ ਕੀ ਹੈ। ਗੁਰੂ ਤੋਂ ਲੈਣੀ ਹੈ ਸੋਝੀ ਸਮਝ ਪਰਮਾਰਥ ਦੀ ਕਿ ਮਾਲਕਾ ਤੇਰੇ ਘਰ ਕਿਵੇਂ ਆਵਾਂ, ਕਿ ਇੱਥੇ ਤਾਂ ਮੈਂ ਹੈਗਾ ਥੋੜਾ 10 20 50 100 ਸਾਲ ਬਸ, ਉਦੋਂ ਬਾਅਦ ਤਾਂ ਗਾਂਹ ਹੀ ਆਉਣਾ, ਉਹ ਤਾਂ ਫਿਰ ਲੰਬਾ ਸਮਾਂ ਵਾ, ਮੈਂ ਤਾਂ ਤੇਰੇ ਕੋਲ ਬਹਿਣਾ, ਮੈਂ ਦੁੱਖ ਨਹੀਂ ਲੈਣੇ ਇੰਨੇ ਸਾਲਾਂ ਦੇ, ਇੰਨੇ ਯੁੱਗਾਂ ਦੇ, 7.5 ਅਰਬ ਸਾਲ ਆ, 84 ਲੱਖ ਜੂਨੀ, ਮੈਂ ਨਹੀਂ ਜਾਣਾ। ਉਹਦੇ ਡਰ ਵੱਲ ਧਿਆਨ ਰੱਖਿਆ ਕਰੋ ਨਾ, ਪਰਮਾਰਥ ਨੂੰ ਅਪਣਾਓ।
ਤੇ ਜਦੋਂ ਗੁਰੂ ਕਹਿੰਦਾ ਹੈ ਕਿ ਨਹੀਂ ਬਈ, ਹੁਣ ਗੁਰੂ ਵੀ ਕਹਿੰਦਾ ਚਲੋ ਬਈ ਇਹ ਸਮੱਸਿਆ ਆ ਗਈ, ਚਲੋ ਪਾਠ ਕਰਾ ਦਿਓ ਹੁਣ, ਵੀ ਆਹ ਕਰ ਲਈਏ ਉਹ ਕਰ ਲਈਏ, ਕੁਛ ਕੀਤਾ ਨਹੀਂ। ਉਹਨਾਂ ਨੇ ਆਪਣੀ ਤਾਕਤ ਇਕੱਤਰ ਕੀਤੀ, ਘੋੜ ਸਵਾਰ ਜੋ ਵੀ ਕੋਈ, ਜਿਵੇਂ ਛੇਵੇਂ ਪਾਤਸ਼ਾਹ ਨੇ ਆਰੰਭਤਾ ਕੀਤੀ ਜੰਗ ਦੀ, ਉਵੇਂ ਇਹਨਾਂ ਨੇ ਵੀ ਕੀਤਾ ਬਈ, ਫੌਜਾਂ ਬਣਾਈਆਂ, ਫੌਜਾਂ ਇਕੱਤਰ ਕੀਤੀਆਂ, ਫੌਜਾਂ ਇਕੱਠੀਆਂ ਹੋ ਰਹੀਆਂ, ਖਾਲਸੇ ਸੂਰਮੇ ਸਿੰਘ ਸਜ ਰਹੇ ਆ। ਉਹ ਇੱਕ ਯੂਨੀਫਾਰਮ ਸੀ, ਇੱਕ ਵਰਦੀ, ਔਰ ਕਕਾਰਾਂ ਨੂੰ ਪਵਾਇਆ ਸਾਡੇ ਸਰੀਰ ਤੇ, ਭਾਈ ਤੇਰੀ ਪਹਿਚਾਣ ਤੈਨੂੰ ਯਾਦ ਕਰਾਉਣਗੇ ਇਹ। ਮਾਫ ਕਰਨਾ, ਕਦੇ ਜ਼ਿੰਦਗੀ 'ਚ ਇਹ ਨਾ ਮਨ 'ਚ ਰੱਖਣਾ ਕਿ ਮੈਂ ਕਕਾਰਾਂ ਕਰਕੇ ਮੁਕਤ ਹੋ ਜਾਊਂਗਾ। ਕਕਾਰ ਤਾਂ ਜਿਹੜੇ ਪਾਉਣੇ ਆ ਪਾਈ ਚੱਲ ਜਿੱਦਾਂ ਦੇ ਪਾਉਣੇ ਆ, ਪਰ ਜੇ ਮੁਕਤ ਹੋਣਾ ਕਕਾਰਾਂ ਵੱਲੋਂ ਦਿੱਤੇ ਸੰਸਕਾਰਾਂ ਵੱਲੋਂ ਮੁਕਤ ਹੋਣਾ। ਸੰਸਕਾਰਾਂ ਨੂੰ ਨਾ ਭੁੱਲੀ, ਕਕਾਰ ਤਾਂ ਭਾਈ ਲਹਿੰਦੇ ਪੈਂਦੇ, ਇਹਨਾਂ ਦਾ ਖਿਆਲ ਨਾ ਰੱਖਣਾ ਬੜਾ ਕਰ, ਤੇਰਾ ਤਾਂ ਧਿਆਨ ਹੀ ਇਹਨਾਂ 'ਚ, ਨਾ ਤੈਨੂੰ ਕੋਈ ਸਮਝਾਉਣ ਵਾਲਾ। ਅੰਮ੍ਰਿਤ ਦੀ ਗੱਲ ਕਰਦੇ ਆ, ਨਾਲ ਇਹ ਵੀ ਦੱਸੋ ਭਾਈ ਇਹ ਬਾਹਰੀ ਅੰਮ੍ਰਿਤ ਨੇ ਤੈਨੂੰ ਅੰਦਰ ਜਿਹੜਾ ਅੰਮ੍ਰਿਤ ਦਾ ਭੰਡਾਰ ਪਿਆ ਨਾ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਆਇਆ। ਸਾਹਮਣੇ ਵਾਲੇ ਸ਼ਖਸ ਨੂੰ ਗੁਰਮੁਖ ਬਣਾਓ ਕਿ ਭਾਈ ਅੰਮ੍ਰਿਤ ਤੇਰੇ ਅੰਦਰ ਹੈ, ਬਾਹਰ ਵਾਲੇ ਕਕਾਰਾਂ ਦੇ ਦਿੱਤੇ ਸੰਸਕਾਰਾਂ ਨੂੰ ਅਮਲ ਵਿੱਚ ਲਿਆ ਤੇ ਤਦ ਉਹ ਨਿਕਲਣਾ। ਇੰਨੀ ਸੋਝੀ ਹੋਣੀ ਚਾਹੀਦੀ ਹੈ, ਸਮਝ ਹੋਣੀ ਚਾਹੀਦੀ ਹੈ ਕਿ ਭਾਈ ਅੰਮ੍ਰਿਤ ਤੇਰੇ ਅੰਦਰ ਹੈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਕੌਣ ਕਹਿੰਦੇ ਨੇ ਇਹ ਗੱਲ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਉਪਦੇਸ਼। ਇਹ ਅੰਦਰ ਵਾਲੇ ਅੰਮ੍ਰਿਤ ਨੂੰ ਖੋਜਣਾ ਲੱਭਣਾ, ਬਾਹਰ ਵਾਲੇ ਨੇ ਕੁਝ ਨਹੀਂ ਕਰਨਾ ਤੁਹਾਡਾ ਬਈ, ਮੁਕਤੀ ਨਹੀਂ ਮਿਲਣੀ ਨਾ ਇਕੱਲੇ ਕਕਾਰਾਂ ਨਾਲ ਮਿਲਣੀ ਹੈ। ਜਦ ਤੱਕ ਸੰਸਕਾਰਾਂ ਦੇ ਵਿੱਚ ਜਾ ਕੇ ਗਿਆਨ ਨੂੰ ਪ੍ਰਾਪਤ ਕਰਕੇ ਅੰਦਰ ਵਾਲੇ ਛੁਪੇ ਅੰਮ੍ਰਿਤ ਨੂੰ ਨਹੀਂ ਖੋਲਦਾ, ਉਹਨੂੰ ਨਹੀਂ ਛਕਦਾ ਨਾ, ਮੁਕਤੀ ਨਹੀਂ ਹੈ। ਮੁਕਤੀ ਵੱਲ ਧਿਆਨ ਦਿਓ, ਸੋਝੀ ਵੱਲ ਧਿਆਨ ਦਿਓ। ਜਿਹੜੇ ਕੱਟੜ ਵਾਰਤਾ ਸੀ ਮਨ ਚ ਲਈ ਬੈਠੇ, ਇਹਨੂੰ ਬਾਹਰ ਸੁੱਟ ਦਿਓ। ਭਲਾ ਚਾਹੁੰਦੇ ਹੋ, ਸਭ ਦਾ ਹੀ ਭਲਾ ਹੋ ਜੂ, ਫਿਰ ਕੌਮ ਦਾ ਵੀ ਭਲਾ ਹੋ ਜੂ, ਦੁਨੀਆ ਦਾ ਵੀ ਭਲਾ ਹੋ ਜੂ। ਸੋ ਦਸਮ ਪਾਤਸ਼ਾਹ ਜੀ ਮਹਾਰਾਜ ਦਾ ਦਿਨੋਂ ਦਿਨ ਪ੍ਰਤਾਪ ਵੱਧ ਰਿਹਾ। ਹੁਣ ਜਦੋਂ ਕਿਸੇ ਦਾ ਪ੍ਰਤਾਪ ਵੱਧਦਾ, ਗਰੀਬ ਨੂੰ ਭਾਵੇਂ ਕੋਈ ਯਾਦ ਕਰੇ ਨਾ ਕਰੇ, ਪਰ ਜਦੋਂ ਉਹਦਾ ਪ੍ਰਭਾਵ ਵਧਣਾ ਸ਼ੁਰੂ ਹੁੰਦਾ, ਫਿਰ ਚਾਰੋਂ ਤਰਫ ਦੀਆਂ ਗੱਲਾਂ ਹੁੰਦੀਆਂ। ਕੁਛ ਵੀ ਹੋ ਜਾਵੇ, ਗੱਡੀ ਮੋਟਰ ਕੁਛ ਵੀ ਆ ਜਾਵੇ, ਘਰ ਵਧੀਆ ਬਣ ਗਿਆ, ਕੋਠਾ ਬਣ ਗਿਆ, ਬੰਗਲਾ ਬਣ ਗਿਆ, ਨਜ਼ਰ 'ਚ ਆ ਜਾਂਦਾ। ਹੁਣ ਦਸਮ ਪਾਤਸ਼ਾਹ ਜੀ ਮਹਾਰਾਜ 9 ਸਾਲ ਦੀ ਅਵਸਥਾ ਵਿੱਚ ਗੱਦੀ ਤੇ ਬੈਠੇ ਆ, ਸੰਗਤਾਂ ਦਰਸ਼ਨ ਕਰਨ ਆਉਂਦੀਆਂ। ਸੰਗਤਾਂ ਨੂੰ ਇਹੀ ਸੀ, ਵਧੀਆ ਘੋੜੇ ਲੈ ਕੇ ਆਓ, ਹਥਿਆਰ ਲੈ ਕੇ ਆਓ, ਜਿਨ੍ਹਾਂ ਦੇ ਪੁੱਤਰ ਜਵਾਨ ਨੇ ਉਹਨਾਂ ਨੂੰ ਭਾਈ ਗੁਰੂ ਘਰ ਦੀ ਸੇਵਾ ਚ ਲਾਓ ਤੇ ਬੱਚਿਆਂ ਨੂੰ ਮਜ਼ਬੂਤ ਕਰੋ। ਉਹਨਾਂ ਨੂੰ ਜਿੱਥੇ ਸ਼ਸਤਰ ਵਿੱਦਿਆ ਦਿੱਤੀ ਜਾਂਦੀ ਸੀ, ਉੱਥੇ ਸ਼ਾਸਤਰ ਵਿੱਦਿਆ ਵੀ ਦਿੱਤੀ ਜਾਂਦੀ ਸੀ। ਸ਼ਸਤਰ ਔਰ ਸ਼ਾਸਤਰ ਦੋ ਨੇ।
ਸ਼ਸਤਰ ਉਹ ਹੁੰਦੇ ਆ ਜਿਹੜੇ ਅਸੀਂ ਪਹਿਨਦੇ ਆ, ਕਕਾਰ ਹੋ ਗਏ, ਕਿਰਪਾਨ ਹੋ ਗਏ, ਜੋ ਵੀ ਸਾਡੇ ਹੱਥ 'ਚ ਹੈ ਚਲਾਉਣ ਵਾਲੇ, ਇਹਨੂੰ ਕਹਿੰਦੇ ਸ਼ਸਤਰ। ਤੇ ਸ਼ਾਸਤਰ ਜਿੰਨੇ ਵੇਦ ਗ੍ਰੰਥ, ਧਾਰਮਿਕ ਗ੍ਰੰਥ ਨੇ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ। ਜਦੋਂ ਇਹ ਗੱਲ ਆਉਂਦੀ ਹੈ, ਮੈਂ ਸਾਰੀਆਂ ਕਿਤਾਬਾਂ ਖੋਲ ਕੇ ਦੇਖ ਲਈਆਂ, ਲੱਭ ਕੇ ਦੇਖ ਲਈਆਂ, ਊਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਕਿ ਵੇਦਾਂ ਗ੍ਰੰਥਾਂ ਸਭ ਦਾ ਇੱਕੋ ਹੀ ਨਿਚੋੜ ਹੈ ਕਿ ਉਹਦੇ ਨਾਮ ਤੋਂ ਬਗੈਰ ਕੁਝ ਵੀ ਨਹੀਂ ਹੈ। ਕਿ ਉਹ ਤੋਂ ਨਾਮ, ਨਾਮ ਦੇ ਚੱਕਰਾਂ 'ਚ ਪੈ ਜਾਂਦੇ ਆ ਕਿ ਸ਼ਾਇਦ ਕੋਈ ਬਾਬਾ ਢਾਈ ਅੱਖਰਾ ਨਾਮ ਦੇ ਦਊਗਾ, ਪੰਜ ਅੱਖਰਾ ਦੇ ਦਊਗਾ, ਕਹਿ ਦਊਗਾ ਜੋਤ ਨਿਰੰਜਨ ਨਿਰੰਕਾਰ ਸੋਹੰਗ ਸਤਨਾਮ, ਵੀ ਸ਼ਾਇਦ ਮੰਤਰ ਮਿਲ ਗਿਆ, ਨਾਮ ਮਿਲ ਗਿਆ। ਇਹ ਨਾਮ ਕੋਈ ਨਹੀਂ ਹੈ। ਨਾਮ ਨਹੀਂ ਹੁੰਦਾ ਕੋਈ, ਨਾਮ ਦਿੰਦਾ ਵਾਹਿਗੁਰੂ ਇਸ਼ਾਰਾ, ਇਹ ਮੇਰਾ ਸਿੱਖ, ਇਹ ਮੇਰਾ ਭਗਤ ਹੈ, ਇਹਨੂੰ ਨਾਮ ਕਹਿੰਦੇ ਆ। ਇਹ ਉਸ ਵਾਹਿਗੁਰੂ ਨੇ ਆਪਣਾ ਨਾਮ ਦੇ ਦਿੱਤਾ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਨਾਮ ਨੇ ਅੱਖਰਾਂ ਦੇ ਚੱਕਰਾਂ 'ਚ ਪੈਣੇ ਤਾਂ ਤੈਨੂੰ ਸਮਝਾਉਣ ਦੀ ਖਾਤਰ ਆ ਬਈ, ਚੰਗੇ ਕਰਮ ਕਰ, ਵਾਹਿਗੁਰੂ ਤੋਂ ਜਿਉਂਦੇ ਜੀ ਕਹਾ ਲੈ ਕਿ ਵਾਹਿਗੁਰੂ ਕਹਿ ਦੇਵੇ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਕੀ ਪਾਤਸ਼ਾਹ ਕਹਿੰਦੇ ਆ, ਮੈਂ ਤੇਰਾ ਪਤਾ ਕਦੋਂ ਹੋਣਾ? ਜਦੋਂ ਤੂੰ ਅੰਦਰੋਂ ਆਪਣੇ ਆਪ ਨੂੰ ਸਵਾਰ ਲਏਗਾ। ਕਿ ਜੇ ਅੰਦਰ ਹੀ ਤੇਰਾ ਮੈਲਾ, ਮੈਂ ਨਹੀਂ ਤੇਰਾ ਹੋਣਾ ਬਈ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ, ਕਹਿਤ ਕਬੀਰ ਕਬੀਰ। ਜਦੋਂ ਆਹ ਗੱਲ ਹੋ ਜਾਂਦੀ ਹੈ ਨਾ, ਸਮਝੋ ਨਾਮ ਉਹੀ ਹੈ ਕਿ ਜਦੋਂ ਤੈਨੂੰ ਵਾਹਿਗੁਰੂ ਆਵਾਜ਼ਾਂ ਮਾਰੇ, ਵਾਹਿਗੁਰੂ ਤੈਨੂੰ ਲੱਭਦਾ ਫਿਰੇ। ਕਦੋਂ ਮਿਲਦਾ? ਕਹਿੰਦੇ ਜਦੋਂ ਮਨ ਪਵਿੱਤਰ ਹੋ ਗਿਆ। ਹੈਗਾ ਆਪਣਾ ਕੱਲਾ ਕੱਲਾ, ਹਰ ਕੋਈ ਝਾਤੀ ਮਾਰਿਆ ਕਰੋ ਅੰਦਰੋਂ, ਕਿਸੇ ਨੂੰ ਦੱਸਣਾ ਨਹੀਂ ਇਹ ਤੇਰਾ ਮੈਲ ਮੈਲਾ ਵਾ ਨਾ, ਆਪ ਹੀ ਝਾਤੀ ਮਾਰੋ, ਮੁਕਤ ਤੁਸੀਂ ਹੋਣਾ ਬਈ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ। ਕਹਿੰਦੇ ਮਨ ਨੂੰ ਨਿਰਮਲ ਕਰ ਲਾ, ਸ਼ੁੱਧ ਕਰ ਲਾ, ਹਰੀ ਪਰਮਾਤਮਾ ਨੂੰ ਤੂੰ ਲੱਭਣ ਜਾਏਗਾ, ਤੈਨੂੰ ਕਿਤੇ ਨਹੀਂ ਮਿਲਣਾ, ਉਹਨੇ ਤੈਨੂੰ ਆਪ ਹੀ ਮਿਲਣਾ। ਆਪਣੇ ਆਪ ਨੂੰ ਸਵਾਰ ਲਾ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਸੁੱਖ ਲੈਣ ਦੀ ਕੇਵਲ ਤੋਂ ਕੇਵਲ ਇੱਕੋ ਤੇ ਇੱਕ ਦਾ ਤਕਨੀਕ ਆ ਕਿ ਆਪਣੇ ਆਪ ਨੂੰ ਸਵਾਰ ਲੈ, ਮਨ ਨੂੰ ਸਾਫ਼ ਕਰ ਲੈ, ਸ਼ੁੱਧ ਕਰ ਲੈ। ਮਨ ਸਾਡੇ ਸਾਫ਼ ਨਹੀਂ ਹੈ, ਟੁੱਟੇ ਵੀ ਤਾਂ ਹੀ ਹੋਏ ਆ, ਹਿੰਦੂਆਂ ਵਰਗੇ ਸਾਡੇ ਹਾਲਾਤ ਤਾਂ ਹੀ ਹੈ। ਉਹ ਬਾਹਰੋਂ ਆਏ ਸੀ, ਅਸੀਂ ਅੰਦਰ ਵਾਲਿਆਂ ਦੇ ਗੁਲਾਮ ਹੋਏ ਬੈਠੇ ਆ। ਆ ਗੁਲਾਮੀ ਦੱਸ ਰਹੇ ਨਾ ਅਸੀਂ, ਸਾਨੂੰ ਖਾਲਸੇ ਬਣਾ ਦਿਓ। ਖਾਲਸੇ ਤੁਹਾਨੂੰ ਦਸਮ ਪਾਤਸ਼ਾਹ ਜੀ ਆਲਰੇਡੀ ਬਣਾ ਚੁੱਕੇ ਆ ਬਈ।
ਤੁਹਾਡੀ ਜਗ੍ਹਾ ਕਿੱਥੇ ਹੋਣੀ ਚਾਹੀਦੀ ਹੈ? ਧਰਤੀ ਤੇ ਨਹੀਂ ਹੁੰਦੀ ਤੁਹਾਡੀ ਜਗ੍ਹਾ। ਤੁਹਾਡੀ ਜਗ੍ਹਾ ਹੈ ਗੁਰੂ ਦੇ ਦਿਲ ਵਿੱਚ। ਗੁਰੂ ਤੁਹਾਨੂੰ ਕਿਉਂ ਬਿਠਾਏਗਾ ਭਾਈ? ਆ ਜਾਤਾਂ ਪਾਤਾਂ ਦੇ ਊਚ ਨੀਚ ਦੇ ਭੰਡਾਰੇ ਅੰਦਰ ਲਈ ਬੈਠੇ ਹੋ, ਹੰਕਾਰ ਲਈ ਬੈਠੇ ਹੋ, ਜਿਸ ਨੂੰ ਪਾਤਸ਼ਾਹ ਕਹਿੰਦੇ ਆ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਉਹ ਸਾਰੇ ਤੁਸੀਂ ਮੂਰਖ ਹੋ ਬਈ, ਜਿਹੜੇ ਜਾਤ ਦਾ ਕੋਈ ਅਭਿਮਾਨ ਲਈ ਬੈਠੇ ਨਾ ਮਨ ਵਿੱਚ, ਉਹ ਮੂਰਖ ਹੈ। ਇਹ ਬਾਣੀ ਕਹਿੰਦੀ ਹੈ, ਇਹ ਕਿਸੇ ਸਾਧ ਦੀ ਪੰਕਤੀ ਨਹੀਂ, ਇਹ ਗੁਰਬਾਣੀ ਦੀ ਪੰਕਤੀ ਹੈ ਕਿ ਇਹ ਚੀਜ਼ਾਂ ਨੇ ਭਾਈ ਜਿਸ ਤਰ੍ਹਾਂ ਹਿੰਦੂ ਨੂੰ ਕਮਜ਼ੋਰ ਕੀਤਾ ਸੀ ਨਾ, ਅੱਜ ਸਿੱਖ ਕਮਜ਼ੋਰ ਹੈ। ਇਤਿਹਾਸ ਤਾਂ ਭਾਈ ਸਭ ਨੇ ਸੁਣਾ ਦੇਣਾ, ਨਿਚੋੜ ਵਿਰਲੇ ਸੁਣਾਉਂਦੇ ਆ। ਭਾਈ ਇਸ ਇਤਿਹਾਸ ਦੀ ਵਜ੍ਹਾ ਕਰਕੇ ਹੀ ਆਹ ਉਹਨਾਂ ਨੇ ਕੰਮ ਕੀਤੇ ਸੀ, ਹਾਲਾਤ ਉਹਨਾਂ ਦੇ ਆਹ ਹੋਏ। ਇਤਿਹਾਸ ਸਰਵਣ ਕਰਨ ਦਾ ਮਤਲਬ ਇਹ ਹੁੰਦਾ ਹੈ, ਇੱਕ ਆਇਨਾ ਹੁੰਦਾ ਕਿਸੇ ਨੂੰ ਦਿਖਾਉਣ ਦਾ ਕਿ ਭਾਈ ਤੂੰ ਤਾਂ ਨਹੀਂ ਇਹ ਕੰਮ ਕਰਦਾ, ਤੂੰ ਆਹ ਕੰਮ ਕਰ ਜੇ ਵਡਿਆਈ ਲੈਣੀ ਹੈ। ਵੀ ਵਡਿਆਈਆਂ ਹੁਣ ਉਹਨਾਂ ਸਿੱਖਾਂ ਨੂੰ ਮਿਲਣੀਆਂ, ਉਹਨਾਂ ਨੂੰ ਆਪਾਂ ਇਤਿਹਾਸ ਸਰਵਣ ਕਰਨਾ ਹੈ ਜਿਨ੍ਹਾਂ ਨੇ ਗੁਰੂ ਦਾ ਸਾਥ ਬੰਦ ਬੰਦ ਕਟਵਾ ਲਏ, ਦੁੱਖ ਤਕਲੀਫਾਂ ਸਹੀਆਂ, ਜਾਨ ਦੀ ਪਰਵਾਹ ਨਹੀਂ ਕੀਤੀ, ਪਰ ਗੁਰੂ ਦੇ ਬਚਨ ਨੂੰ ਨਹੀਂ ਛੱਡਿਆ, ਗੁਰੂ ਦੇ ਚਰਨਾਂ ਦਾ ਸਾਥ ਨਹੀਂ ਛੱਡਿਆ। ਇਹੀ ਇਤਿਹਾਸ ਸਿਖਾਉਂਦਾ। ਤੇ ਸਰਵਣ ਕਰਨ ਦਾ ਵੀ ਤਦ ਹੀ ਆਨੰਦ ਹੈ ਜੇ ਇਸ ਨੂੰ ਸਰਵਣ ਕਰਕੇ ਅਮਲ ਕਰ ਲਓ। ਜਿੰਨੇ ਮਰਜ਼ੀ ਘੁੰਮ ਲਓ, ਜਿੱਥੇ ਮਰਜ਼ੀ ਚਲੇ ਜਾਓ, ਹੇਮਕੁੰਟ ਦੀਆਂ ਟਿਕਟਾਂ ਕਟਾ ਦਿੰਦੇ, ਜੇ ਕੋਈ ਹਜ਼ੂਰ ਸਾਹਿਬ ਕਟਾਣੇ, ਜਿੱਥੇ ਤੇ ਗੁਰੂ ਸਾਹਿਬ ਗਏ ਸੀ, ਜਿੱਥੇ ਤੁਸੀਂ ਸਮਝਦੇ ਹੋ, ਉਹ ਨਾ ਕਿਤੇ ਗਏ ਆ, ਨਾ ਕਿਤੇ ਆਏ ਆ। ਉਹ ਆਏ ਨਾ ਜਾਏ ਮੇਰਾ ਪ੍ਰਭ ਅਬਿਨਾਸੀ। ਇਹ ਤਾਂ ਆਪਣੇ ਗੁਰੂਆਂ ਨੂੰ ਇੱਕ ਦੇਹੀਆਂ ਸਮਝੀ ਬੈਠੇ ਆ, ਉਹ ਖੁਦ ਅਕਾਲ ਪੁਰਖ ਹੈ ਭਾਈ। ਹਰ ਹਰ ਜਨ ਦੁਈ ਏਕ ਹੈ। ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਨਾਨਕ ਮਹਾਰਾਜ ਹਰੀ ਦੇ ਜਨ ਨਹੀਂ ਸੀ? ਜੇ ਹੈਗੇ ਆ ਫਿਰ ਦੋਨੇ ਇੱਕੋ ਹੀ ਆ। ਪਰਮਾਤਮਾ ਔਰ ਗੁਰੂ ਨਾਨਕ ਸਾਹਿਬ 'ਚ ਕੋਈ ਭੇਦ ਨਹੀਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਭੇਦ ਕੋਈ ਨਹੀਂ ਹੈ। ਜਿਵੇਂ ਪ੍ਰਮਾਤਮਾ ਦੀ ਬਾਣੀ ਕਹਿੰਦੀ, ਮੈਂ ਘਟ ਘਟ ਸਮਾਇਆ, ਘਟ ਘਟ ਮੈਂ ਹਰਿ ਜੂ ਵਸੇ, ਤੇ ਮੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਵੀ ਘਟ ਘਟ ਸਮਾਏ ਹੋਏ ਆ। ਬਸ ਯਾਦ ਕਰਨ ਦੀ ਤੇਰੀ ਤੇ ਵਿਧੀ ਹੋਣੀ ਚਾਹੀਦੀ ਹੈ, ਸ਼ਰਧਾ ਹੋਣੀ ਚਾਹੀਦੀ ਹੈ, ਭਾਵਨਾ ਹੋਣੀ ਚਾਹੀਦੀ ਹੈ, ਹਰ ਜਗ੍ਹਾ ਹਾਜ਼ਰ ਹੁੰਦੇ ਆ। ਸੋ ਭਾਈ ਅੰਦਰ ਆਪਣੇ ਇਤਿਹਾਸ ਨੂੰ ਸਰਵਣ ਕਰਨਾ, ਗੁਰਬਾਣੀ ਨੂੰ ਸਰਵਣ ਕਰਨਾ ਕਿ ਜੋ ਹਾਲਾਤ ਉਦੋਂ ਹੋਏ, ਕਿਉਂ ਹੋਏ, ਕਿਉਂ ਮਾਣ ਮਿਲਿਆ, ਉਹਨਾਂ ਨੂੰ ਅਸੀਂ ਆਪਣੇ ਅੰਦਰ ਢਾਲਣਾ, ਫਿਰ ਹੀ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੁਲਾਓ ਗੱਜ ਵੱਜ ਕੇ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਫਤਿਹ।